ਰੱਖਿਆ ਕੀ ਆ ਇਹਨੇ ਖਾਣ ਲਈ? ਆ ਭਾਂਡੇ ਦੇ ਭਾਂਡੇ ਉੱਦਾਂ ਦਾ ਖਾਣ ਲਈ ਤੱਕ ਨਹੀਂ, ਜਦੋਂ ਦੀ ਮੈਂ ਇਸ ਘਰ ਵਿੱਚ ਆਈ ਨਾ, ਇਹਨਾਂ ਨੇ ਕਦੇ ਖਾਣ ਲਈ ਵੀ ਨਹੀਂ ਰੱਖਿਆ। ਇਹਦੇ ਚ ਕੀ ਆ? ਕੋਈ ਹਾਲ ਨਹੀਂ ਇਹਨਾਂ ਦਾ। ਕਿਤੇ ਖਾਣ ਲਈ ਤੱਕ ਜਦੋਂ ਦੀ ਮੈਂ ਇਸ ਘਰ 'ਚ ਕਿਤੇ ਖਾਣ ਲਈ ਤੱਕ ਚੀਜ਼ ਇੱਧਰੋਂ ਲੱਭਦੀ। ਜੇ ਕਿਤੇ ਖਾਣ ਲਈ ਕੋਈ ਚੀਜ਼ ਉੱਦਾਂ ਮੰਗ ਲਈਏ ਤੇ ਇਹਨਾਂ ਕੋਲ ਹੁੰਦੀ ਨਹੀਂ ਹੈ। ਲੋਕੋ ਖਾਣ।
ਲੈ, ਪਲੇਟ ਲੈ ਲੈਂਦੇ, ਪਲੇਟ ਰੱਖ ਕੇ ਖਾ ਲੈਂਦੇ, ਤੁਸੀਂ ਐਦਾਂ ਹੀ ਖਾਈ ਜਾਂਦੇ ਹੋ।
ਕਿਉਂ, ਤੁਹਾਨੂੰ ਕੀ ਲੱਗਦਾ ਮੈਨੂੰ ਖਾਣ ਦੀ ਜਾਚ ਨਹੀਂ ਹੈਗੀ? ਨਾਲੇ ਨਾ ਮੈਂ ਬਗਾਨੇ ਘਰੇ ਨਹੀਂ ਆਈ, ਮੇਰਾ ਆਪਣਾ ਘਰ ਆ। ਮੈਨੂੰ ਖਾਨਦਾਨ ਦਾ ਨਾ ਪੂਰਾ ਦੱਸਿਆ ਨਾ ਕਰੋ, ਠੀਕ ਹੈ ਨਾ? ਰਹੀ ਗੱਲ ਪਲੇਟ ਦੀ, ਮੇਰੀ ਮਰਜ਼ੀ, ਮੈਂ ਹੱਥ ਧੋ ਕੇ ਚੀਜ਼ ਫੜੀ ਆ। ਜੇ ਤੁਹਾਨੂੰ ਲੱਗਦਾ ਹੋਊਗਾ ਕਿ ਹਾਂ ਸਿਮਰਤ ਨੇ ਹੱਥ ਧੋ ਕੇ ਚੀਜ਼ ਨਹੀਂ ਫੜੀ, ਇਸ ਕਰਕੇ ਮੈਂ ਹੱਥ ਧੋ ਕੇ ਚੀਜ਼ ਫੜੀ ਆ। ਆ ਰਾਜਮਾ ਸਵੇਰ ਦੇ ਪਏ ਤੇ ਬਣਾਉਣੇ ਕਿਦੋਂ ਆ?
ਬਣਾ ਲੈਣੀ ਆ, ਚੌਲ ਬਣਾਵਾਂਗੀ ਨਾਲ। ਮੈਂ ਸਿਮਰਤ ਭੈਣ ਤੈਨੂੰ ਵੈਸੇ ਪਿਆਰ ਨਾਲ ਕਿਹਾ ਵੈ ਕਿ ਕੋਈ ਉੱਤੋਂ ਆ ਜਾਏਗਾ, ਉਹਨਾਂ ਨੇ ਕਹਿਣਾ ਦੱਸ ਕੁੜੀ ਚਾਰ ਦਿਨ ਰਹਿਣ ਆਈ ਹੈ ਤੇ ਉਹ ਕਿੱਦਾਂ ਰਸੋਈ ਚ ਖਲੋ ਕੇ ਖਾਣ ਦੀ, ਕੋਈ ਪਲੇਟ ਲੈ ਲਾ, ਕੋਈ ਚੱਜ ਨਾਲ ਬਹਿ ਕੇ ਖਾ ਲਾ।
ਇਹੋ ਤੇ ਗੱਲ ਹੈ ਨਾ, ਜਦੋਂ ਕੋਈ ਉੱਤੋਂ ਚਾਰ ਜਣੇ ਵੇਖਣਗੇ ਨਾ, ਉਹਨਾਂ ਨੇ ਕਹਿਣਾ ਲੱਗਦਾ ਭਾਬੀ ਕੋਈ ਰੋਟੀ ਪਾਣੀ ਬਣਾਉਂਦੀ ਨਹੀਂ ਹੈ, ਤਾਂ ਦੇ ਵਿਚਾਰੀ ਬ੍ਰੈਡ ਖਾਣ ਦੀ। ਸਵੇਰ ਦੇ ਰਾਜਮਾ ਪਏ, ਉਹ ਤੇਰੇ ਕੋਲ ਬਣੇ ਨਹੀਂਗੇ। ਰੋਟੀ ਵੇਖਿਆ ਡੱਬੇ 'ਚ ਰੋਟੀ ਹੈਗੀ ਨਹੀਂ ਆ। ਸਬਜ਼ੀ ਬਸ ਬਣਾ ਕੇ ਜਿਹੜੀ ਰੱਖੀ ਕੱਲ ਦੀ, ਉਹ ਨਾਲ ਤੇ ਮੈਂ ਖਾਣੀ ਆ। ਵੇਖੋ, ਘਰ 'ਚ ਬੱਚਾ ਵੀ ਤੁਰਿਆ ਫਿਰਦਾ, ਉਹਨੂੰ ਭੁੱਖ ਲੱਗ ਜਾਂਦੀ ਹੁੰਦੀ ਆ। ਥੋੜਾ ਬਹੁਤਾ ਆਪ ਹੀ ਹੱਥ ਪੱਲਾ ਮਾਰ ਲਈਦਾ ਹੁੰਦਾ। ਜੇ ਕੋਈ ਚਾਰ ਦਿਨ ਆ ਹੀ ਜਾਵੇ ਨਾ, ਤੇਰਾ ਮਤਲਬ ਇਹ ਨਹੀਂ ਕਿ ਸਾਰਾ ਕੰਮ ਉਹਨੇ ਹੀ ਕਰਨਾ ਹੁੰਦਾ। ਹੱਥ ਪੱਲਾ ਮਾਰਦੇ ਰਿਹਾ ਕਰੋ।
ਹਾਏ ਰੱਬਾ, ਆ ਮਿੰਟ ਵਿੱਚ ਕੀ ਕੁਛ ਮੈਨੂੰ ਬੋਲ ਕੇ ਚਲ ਗਈ ਆ। ਰੋਟੀ ਨਹੀਂ ਮੈਂ ਬਣਾਉਂਦੀ? ਆ ਸਵੇਰੇ ਪਰੌਂਠੀਆਂ ਲਾਈਆਂ ਨੇ, ਆਪੇ ਤੇ ਰਾਤ ਦੀ ਪਨੀਰ ਦੀ ਸਬਜ਼ੀ ਨਾਲ ਤੇ ਕਿਹਾ ਸੀ ਖਾਵਾਂਗੇ, ਤੇ ਰਾਜਮਾ ਮੈਂ ਕਿਹਾ ਚੱਲ ਕੋਈ ਨਾ ਸ਼ਾਮਾਂ ਨੂੰ ਧਰ ਲਾਂਗੀ। ਦਾਲ ਵੀ ਪਈ ਹੋਈ ਸੀ, ਦੱਸ ਸੁੱਟਣੀ ਹੀ ਹੈ। ਇਹ ਇੰਨਾ ਕਾਹਨੂੰ ਬੋਲਦੀ ਹੈ ਮੈਨੂੰ, ਕਦੇ ਮੇਰੇ ਨਾਲ ਚੱਜ ਨਾਲ ਗੱਲ ਨਹੀਂ ਕਰੇਗੀ। ਦੱਸ ਮੇਰਾ ਮੁੰਡਾ ਮੈਂ ਪਾਲਿਆ ਪੋਸਿਆ, ਤੇਰਾਂ ਚੌਦਾਂ ਸਾਲਾਂ ਦਾ ਹੋ ਗਿਆ, ਮੈਨੂੰ ਨਹੀਂ ਪਤਾ ਉਹਨੂੰ ਕੀ ਖਵਾਉਣਾ ਕੀ ਨਹੀਂ। ਇੱਕ ਤਾਂ ਇਹਨੂੰ ਕੁਝ ਕਹਿ ਦਵਾਂ ਨਾ, ਫਿਰ ਮੂੰਹ ਬਣਾ ਲੈਂਦੀ ਅੱਗੋਂ। ਸਾਰਾ ਕੁਝ ਖਲੇਰ ਕੇ ਤੇ ਚਲ ਗਈ ਏ। ਦੀਦੀ ਨੂੰ ਜਾ ਕੇ ਪੁੱਛਾਂ ਹੁਣ।
ਕੀ ਗੱਲ ਹੋਈ ਅੰਜੂ?
ਦੀਦੀ ਕੁਝ ਵੀ ਨਹੀਂ, ਤੁਹਾਡੇ ਸਾਹਮਣੇ ਰੋਟੀ ਪਾਣੀ ਤੇ ਜੋ ਕਹਿੰਦੀ ਮੈਂ ਉਹੀ ਬਣਾਉਣੀ ਆ। ਰਾਤ ਦਾ ਪਨੀਰ ਪਿਆ ਸੀ, ਸਵੇਰੇ ਪਰੌਂਠੀਆਂ ਜਿਵੇਂ ਤੁਸੀਂ ਕਿਹਾ ਮੈਂ ਉਹੀ ਲਾ ਲਈਆਂ। ਰਾਜਮਾ ਤੁਸੀਂ ਕਿਹਾ ਨਾ ਬਣਾ, ਤੇ ਰਾਜਮਾ ਹੁਣ ਠਹਿਰ ਕੇ ਬਣਾ ਲਾਂਗੀ ਜਦੋਂ ਦਿਲ ਕਰੇਗਾ।
ਆਹੋ, ਤੇ ਰਾਜਮਾ ਹੁਣ ਬਣ ਜਾਣਗੇ, ਨਾਲੇ ਰਾਤ ਦਾ ਸਰ ਜੂਗਾ। ਦੋ ਦੋ ਤਿੰਨ ਤਿੰਨ ਸਬਜ਼ੀਆਂ ਇੱਕੋ ਵਾਰ ਕੀ ਕਰਨੀਆਂ ਵਾ ਦੱਸ।
ਤੇ ਹੋਰ ਕੀ ਦੀਦੀ, ਇੰਨਾ ਬੋਲਦੀ ਇੰਨਾ ਬੋਲਦੀ, ਮੈਨੂੰ ਤਾਂ ਸਮਝ ਨਹੀਂ ਆਉਂਦੀ ਮੇਰੇ ਨਾਲ ਕਾਹਦਾ ਇਹਨੂੰ ਵੈਰ ਪਿਆ ਰਹਿੰਦਾ। ਮੈਂ ਤੇ ਇਹੀ ਕਿਹਾ ਕਿ ਹੱਥ 'ਚ ਫੜ ਕੇ ਬ੍ਰੈਡ ਨਾ ਖਾ, ਬਹਿ ਕੇ ਭੈਣ ਖਾ ਲਾ, ਮੈਂ ਕੁਝ ਬਣਾ ਦੇਣੀ ਆ। ਜਾਓ ਜਾਓ ਕਹਿੰਦੇ, ਤੁਰੀ ਜਾਓ, ਤੁਹਾਨੂੰ ਕੀ ਹੁੰਦਾ। ਬਹੁਤ ਹੀ ਕੱਬਾ ਬੋਲਦੀ, ਮੈਨੂੰ ਤਾਂ ਦੱਸਿਆ ਵੀ ਨਹੀਂ ਜਾਂਦਾ ਹੈਗਾ। ਥੋੜਾ ਨਾ ਬਹਿ ਕੇ ਦੀਦੀ ਸਮਝਾਇਓ, ਤੇ ਮੈਂ ਜਰਾ ਕਮਰਾ ਸਾਫ਼ ਕਰ ਲਵਾਂ, ਕਮਰੇ 'ਚ ਵੀ ਬੜਾ ਗਾਹ ਪਾਇਆ ਇਹਨੇ।
ਚੱਲ ਕੋਈ ਗੱਲ ਨਹੀਂ, ਤੂੰ ਇਹਦੀ ਗੱਲ ਦਾ ਬੁਰਾ ਨਾ ਮਨਾਇਆ ਕਰ। ਤੈਨੂੰ ਤਾਂ ਪਤਾ ਹੀ ਆ, ਇਹਦੀ ਨਾ ਜ਼ਬਾਨ ਆਪਣੀ ਨਹੀਂ ਹੈਗੀ, ਨਾ ਇਹਨੂੰ ਪਤਾ ਲੱਗਦਾ ਵਾ ਕਿਹੜੀ ਗੱਲ ਕਿੱਥੇ ਬੋਲਣੀ ਆ ਤੇ ਕਿਹੜੀ ਗੱਲ ਕਿੱਥੇ ਨਹੀਂ ਬੋਲਣੀ।
ਵੇਖ ਲਓ ਦੀਦੀ, ਰਿਸ਼ਤੇ 'ਚ ਨਨਾਣ ਤਾਂ ਤੁਸੀਂ ਵੀ ਹੋ ਮੇਰੇ। ਤੁਸੀਂ ਵਿਆਹ ਨਹੀਂ ਕੀਤਾ, ਉਹ ਗੱਲ ਵੱਖਰੀ ਹੈ। ਆਪਣੇ ਛੋਟੇ ਭੈਣ ਭਰਾਵਾਂ ਨੂੰ ਪਾਲਦੇ ਪੋਸਦੇ ਆਪਣੀ ਉਮਰ ਇੰਝ ਹੀ ਕੱਟ ਲਈ ਤੁਸੀਂ। ਪਰ ਵੇਖੋ ਨਾ, ਦੋਨਾਂ ਨਨਾਣਾਂ 'ਚ ਕਿੰਨਾ ਫਰਕ ਹੈ। ਤੁਸੀਂ ਮਾਂ ਦੀ ਤਰ੍ਹਾਂ ਰਹਿੰਦੇ ਹੋ, ਸੱਸ ਦੀ ਤਰ੍ਹਾਂ ਤਾਂ ਕਦੀ ਰਹੇ ਨਹੀਂ, ਤੇ ਉਹ ਉਹ ਤੇ ਛੋਟੀਆਂ ਧੀਆਂ ਦੀ ਤਰ੍ਹਾਂ ਛੱਡੋ, ਭੈਣਾਂ ਦੀ ਤਰ੍ਹਾਂ ਵੀ ਨਹੀਂ ਰਹਿੰਦੀ ਤੇ ਸਹੇਲੀਆਂ ਵਾਂਗ ਵੀ ਨਹੀਂ ਰਹਿੰਦੀ। ਇੰਨੀ ਲੜਾਕੀ ਕਿਹਦੇ ਤੇ ਗਈ ਹੈ?
ਪਤਾ ਕੀ ਆ ਅੰਜੂ, ਜੇ ਮੈਂ ਤੇਰੇ ਨਾਲ ਸੱਸਾਂ ਮਾਵਾਂ ਵਾਲਾ ਵਿਵਹਾਰ ਕਰਾਂਗੀ ਨਾ ਤੇ ਸਾਡੀ ਇੱਕ ਮਿੰਟ ਵੀ ਨਹੀਂ ਨਿਭਣੀ ਹੈਗੀ। ਨਾਲੇ ਮੈਂ ਤੇਰੇ ਨਾਲ ਇਦਾਂ ਦਾ ਵਿਵਹਾਰ ਕਿਉਂ ਕਰਾਂ ਦੱਸ? ਤੂੰ ਵੀ ਤੇ ਘਰ ਚਲਾਉਣ ਡਈ ਆ, ਤੇਰਾ ਵੀ ਤੇ ਘਰ ਆ, ਨਾਲੇ ਮੇਰਾ ਵੀ ਘਰ ਆ। ਜੇ ਮੈਂ ਵਿਆਹ ਨਹੀਂ ਕਰਾਇਆ ਤੇ ਮੈਂ ਪੇਕੇ ਘਰ ਰਹਿਣਾ ਹੈ ਤੇ ਮੈਨੂੰ ਨਮਾਣੀ ਬਣ ਕੇ ਰਹਿਣਾ ਪੈਣਾ।
ਨਾ ਨਾ ਦੀਦੀ, ਐਦਾਂ ਨਾ ਕਿਹਾ ਕਰੋ। ਤੁਹਾਡੇ ਵਰਗੀਆਂ ਧੀਆਂ ਤੇ ਨਨਾਣਾ ਮੈਂ ਕਹਿੰਦੀ ਹਰ ਘਰ ਵਿੱਚ ਹੋਵੇ, ਉਹ ਘਰ ਹੀ ਭਾਗਾਂ ਵਾਲਾ ਹੋ ਜਾਏਗਾ ਜਿੱਥੇ ਤੁਸੀਂ ਹੋਵੋਗੇ। ਬਸ ਮੈਂ ਕਹਿੰਦੀ ਮੈਨੂੰ ਥੋੜਾ ਇਹਦੇ ਕੋਲ ਬਚਾ ਕੇ ਰੱਖਿਆ ਕਰੋ, ਇਹ ਬਹੁਤ ਲੜਦੀ ਹੈ।
ਬਾਕੀ ਚੱਲ ਕੋਈ ਨਹੀਂ, ਤੂੰ ਇਹਦੀ ਗੱਲ ਨਾ ਕੋਈ ਵੀ ਮਾਈਂਡ ਨਾ ਕਰਿਆ ਕਰ, ਛੱਡ ਪਰੇ, ਜੋ ਬੋਲਦੀ ਨੂੰ ਬੋਲਣ ਦੇ। ਆਪੇ ਕਦੀ ਨਾ ਕਦੀ ਤੇ ਅਕਲ ਆਊਗੀ।
ਠੀਕ ਹੈ ਦੀਦੀ।
ਉੱਥੇ ਜਾਂਦੀ ਆ ਤੇ ਉੱਥੋਂ ਲੜ ਕੇ ਤੇ ਇੱਥੇ ਆਣ ਕੇ ਬਹਿ ਜਾਂਦੀ ਆ। ਤੀਜੇ ਦਿਨ ਇਹਦਾ ਇਹੋ ਹਿਸਾਬ ਆ, ਬੰਦਾ ਸਹੁਰੇ ਘਰ ਟਿਕ ਜੇ।
ਤੇ ਹੋਰ ਕੀ, ਮੈਂ ਤੇ ਕਹਿੰਦੀ ਨਹੀਂ, ਡਰਦੀ ਕੁਛ ਕਹਿੰਦੀ ਨਹੀਂ ਇਹਨੂੰ, ਟੁੱਟ ਕੇ ਪੈ ਜਾਂਦੀ ਹਰ ਗੱਲ ਤੇ। ਕਮਰਾ ਖਲੇਰਿਆ ਪਿਆ, ਮੈਂ ਜਰਾ ਸਾਂਭ ਲਵਾਂ, ਫਿਰ ਮੈਂ ਮਸਾਲਾ ਮਸੂਲਾ ਕੱਟ ਲੈਣੀ ਦੀਦੀ।
ਕੋਈ ਗੱਲ ਨਹੀਂ, ਜੇ ਲਸਣ ਲੁਸਣ ਛਿਲਣਾ ਨਾ, ਗੰਢੇ ਛਿਲਣੇ ਆ, ਤੂੰ ਮੈਨੂੰ ਇੱਥੇ ਲਿਆ ਦੇ, ਮੈਂ ਛਿੱਲ ਲੈਨੀ।
ਨਹੀਂ ਨਹੀਂ, ਤੁਸੀਂ ਬੈਠੋ ਆਰਾਮ ਨਾਲ, ਕੋਈ ਗੱਲ ਨਹੀਂ ਦੀਦੀ।
ਕੁਝ ਨਹੀਂ ਹਾਲ ਸਿਮਰਤ ਦਾ, ਪਤਾ ਵੀ ਹੈ ਮਾਂ ਸਾਡੀ ਨਹੀਂ ਹੈਗੀ, ਆਪਾਂ ਆਪਸ 'ਚ ਹੀ ਪਿਆਰ ਨਾਲ ਰਹਿਣਾ ਵਾ। ਨਾ ਸਹੁਰੇ ਘਰ ਬਣਦੀ ਆ ਤੇ ਨਾ ਪੇਕੇ ਘਰ ਬਣਦੀ ਆ। ਦੱਸ ਜੇ ਤੂੰ ਇੱਥੇ ਆਈ ਆ ਉੱਥੋਂ ਲੜ ਕੇ ਤੇ ਇੱਥੇ ਭਰਜਾਈ ਨਾਲ ਤੇ ਸਹੀ ਤਰ੍ਹਾਂ ਰਹਿ। ਜਿੱਦਣ ਦੀ ਇੱਥੇ ਆਈ ਆ ਇੱਥੇ ਵੀ ਕਲੇਸ਼ ਪਾਤਾ ਵਾ। ਪਤਾ ਨਹੀਂ ਇਹਦਾ ਬੰਨਾ ਕੀ ਆ, ਕਿਉਂ ਨਹੀਂ ਆਪਣੀ ਜ਼ਬਾਨ ਕਾਬੂ 'ਚ ਰੱਖਦੀ। ਮੈਂ ਵੀ ਤੇ ਰਹਿਣ ਹੀ ਡਈ ਆ, ਸਾਰੀ ਉਮਰ ਨਿਕਲ ਚੱਲੀ ਆ ਮੇਰੀ। ਆਖ ਹਾਂ ਕਦੀ ਜ਼ਬਾਨ ਸਾਂਝੀ ਕੀਤੀ ਹੋਵੇ ਉਹਦੇ ਨਾਲ।
ਇੱਧਰ ਇੱਧਰ ਆ ਪਹਿਲਾਂ ਤੂੰ, ਹੈ ਕਦੋਂ ਦੀ ਮੈਂ ਤੈਨੂੰ ਵੇਖਣ ਨਹੀਂ ਆ, ਮੈਂ ਕਦੋਂ ਦੀ ਤੈਨੂੰ ਵੇਖਣ ਨਹੀਂ ਆ, ਹੈ ਕਦੀ ਕੋਈ ਤੂੰ ਸ਼ਰਾਰਤ ਕਰਦਾ, ਕਦੀ ਕੋਈ। ਤੈਨੂੰ ਸਮਝ ਨਹੀਂ ਆਉਂਦੀ, ਇੱਕ ਵਾਰੀ ਟੇਕ ਕੇ ਬੈਠਾ ਨਹੀਂ ਜਾਂਦਾ? ਕਿੰਨਾ ਵਧਾਇਆ ਪਿਆ ਤੇਰੀ ਮਾਂ ਨੇ ਤੈਨੂੰ, ਤੈਨੂੰ ਅਕਲ ਉਕਲ ਨਹੀਂ ਦਿੱਤੀ? ਜੇ ਕੋਈ ਬੈਠਾ ਹੋਵੇ ਤੈਨੂੰ ਵੇਖ ਲੈਣਾ ਚਾਹੀਦਾ। ਚੱਲ ਬਹਿ ਇੱਥੇ, ਤੇਰੇ ਕੋਲ ਟਿਕਿਆ ਰੱਖ ਵੀ ਨਹੀਂ ਜਾਂਦਾ ਕਿਤੇ।
ਸਿਮਰਤ, ਕੀ ਗੱਲ ਹੋ ਗਈ ਹੈ? ਕਿਉਂ ਕੁੱਟਣ ਨੀ ਮੁੰਡੇ ਨੂੰ? ਹੈ
ਨਾ ਹੁਣ ਤੁਸੀਂ ਆ ਕੇ ਬੋਲੋ, ਕੀ ਗੱਲ ਸਾਡਾ ਕੁਛ ਨਹੀਂ ਲੱਗਦਾ? ਤੁਸੀਂ ਪਿੱਛੋਂ ਲੈ ਕੇ ਆਏ ਜੇ ਇਹਨੂੰ।
ਸਿਮਰਤ, ਸੋਚ ਕੇ ਬੋਲ ਕੁਛ।
ਤੇ ਫੇਰ ਜੇ ਮੈਨੂੰ ਕਿਸੇ ਗੱਲ ਤੋਂ ਕਹਿ ਨਹੀਂ ਦਈ, ਇਹ ਚੰਗੇ ਲਈ ਕਹਿੰਦੀ ਹੋਊਗੀ।
ਦੱਸ।
ਮੇਰਾ ਵੀ ਲੱਗਦਾ ਵਾ ਅਕਸਰ ਮੈਂ ਵੀ ਇਹਨੂੰ ਕੁਝ ਨਾ ਕੁਝ ਕਹਿ ਹੀ ਸਕਦੀ। ਦੋ ਦਿਨ ਹੋਏ ਨੇ ਮੇਰੇ ਇਸ ਘਰ ਚ ਆਈ ਨੂੰ, ਇੰਨੀ ਆਫਤ ਚੁੱਕੀ ਪਈ ਤੁਸੀਂ, ਤੈਨੂੰ ਡੱਕਦੇ ਨਹੀਂ ਜੇ ਕਿਸੇ ਕੰਮ ਤੋਂ।
ਸਿਮਰਤ, ਬ੍ਰੇਕ ਲਾ ਲਾ ਥੋੜੀ ਜਿੰਨੀ, ਆਰਾਮ ਨਾਲ ਗੱਲ ਕਰ ਲਾ। ਮੈਂ ਹੀ ਪੁੱਛਣ ਆਈ ਆ ਤੈਨੂੰ ਕਿ ਕੀ ਹੋਇਆ ਵੈ, ਅੰਸ਼ ਨੇ ਕੀ ਕੀਤਾ ਵੈ, ਪਰ ਤੂੰ ਤੈਨੂੰ ਮਾਰਨ ਕੁੱਟਣ ਦਈ ਆ ਤੇ ਮੈਨੂੰ ਆਵਾਜ਼ਾਂ ਆਈਆਂ ਤੇ ਮੈਂ ਆ ਗਈ ਆ। ਮਾਰ ਕੁੱਟਣਾ, ਨਿਆਣਾ ਹੈ, ਦੱਸ ਕੀ ਹੋਇਆ ਮੈਨੂੰ ਦੱਸ ਦੇ।
ਭਾਬੀ, ਨਿਆਣਿਆਂ ਨੂੰ ਹੁਣੇ ਸਿਖਾਇਆ ਜਾਵੇ ਨਾ ਤੇ ਅੱਗੇ ਜਾ ਕੇ ਕੰਮ ਆਉਂਦਾ। ਜੇ ਹੁਣ ਇੱਕ ਤੁਹਾਡੀ ਨਾ ਘੂਰੀ ਤੋਂ ਡਰਨਾ ਚਾਹੀਦਾ ਏ, ਨਾ ਕਿ ਹੱਥ ਚੁੱਕਿਆ। ਇਹ ਤੇ ਹੱਥ ਚੁੱਕਿਆ ਨੂੰ ਡਰਨ ਵਾਲਾ ਬੰਦਾ ਹੈਗਾ।
ਨਹੀਂ ਨਹੀਂ ਸਿਮਰਤ, ਤੇਰੇ ਭਾਜੀ ਨੇ ਜਾਂ ਦੀਦੀ ਵੱਡੇ ਨੇ ਜਾਂ ਮੈਂ ਇਹਨੂੰ ਕਦੀ ਉਂਗਲ ਵੀ ਨਹੀਂ ਲਾਈ ਗੀ, ਤੇ ਤੂੰ ਅੱਜ ਕੁੱਟਤਾ। ਏਦਾਂ ਨਾ ਕਰ, ਇਹਨੂੰ ਬੁਖਾਰ ਚੜ ਜਾਂਦਾ, ਇਹਨੂੰ ਕੋਈ ਕੁਛ ਕਵੇ। ਜੇ ਕੋਈ ਜਾਣੇ 'ਚ ਕੋਈ ਗਲਤੀ ਹੋ ਗਈ ਤੇ ਐ ਵੇਖ ਮੈਂ ਮਾਫੀ ਮੰਗ ਲੈਨੀ ਆ, ਪਰ ਮੈਨੂੰ ਦੱਸ ਦੇ ਕੀ ਹੋਇਆ ਵਾ।
ਮੈਂ ਇੱਥੇ ਫੋਨ ਚਲਾਉਣ ਨਹੀਂ, ਅਰੇ ਮੈਂ ਏਦਾਂ ਕੀਤਾ ਹੀ ਖੋਲੇ ਤੇ ਉਸੇ ਵੇਲੇ ਮੇਰਾ ਫੋਨ ਡਗਾ ਕੇ ਰੱਖਤਾ। ਚੀਜ਼ ਅੱਗੇ ਕਿਹੜਾ ਬਣਦੀ, ਉਹ ਤੋਂ ਨੁਕਸਾਨ ਕਰਕੇ ਰੱਖ ਦਿੰਦਾ।
ਕੋਈ ਗੱਲ ਨਹੀਂ, ਮੈਂ ਤੇਰਾ ਵੀਰ ਆਏਗਾ ਨਾ, ਮੈਂ ਤੇਰਾ ਫੋਨ ਠੀਕ ਕਰਾ ਦਾਂਗੀ, ਪਰ ਤੂੰ ਇਹਨੂੰ ਨਾ ਕੁਛ ਕਹਿ ਭੈਣ, ਇਹਨੂੰ ਨਾ ਕੁਛ ਕਹਿ। ਅੰਸ਼, ਤੂੰ ਕਾਹਨੂੰ ਏਦਾਂ ਕਰਦਾ ਪੁੱਤ ਸ਼ਰਾਰਤਾਂ? ਪਾਪਾ ਵੀ ਨਹੀਂ ਕਰੇਗਾ, ਭੂਆ ਗੁੱਸਾ ਕਰ।
ਹਾਂ ਹਾਂ, ਭੂਆ ਨੇ ਤੇ ਆਪੇ ਗੁੱਸਾ ਕਰਨਾ। ਹੁਣ ਪਾਪਾ ਨੂੰ ਜੇ ਸ਼ਿਕਾਇਤ ਲੱਗੂਗੀ ਕਿ ਭੂਆ ਸਾਡੀ ਏਦਾਂ ਕਰਦੀ, ਦੋ ਦਿਨ ਹੋਏ ਆਈ ਨੂੰ ਅਜੇ ਹੋਇਆ ਨਹੀਂ ਆ ਤੇ ਭੂਆ ਆ ਕੇ ਲੜਾਉਣ ਵੀ ਦੇ ਪਈ ਸਾਨੂੰ।
ਸਿਮਰਤ, ਤੂੰ ਕਿਉਂ ਇੰਨੀ ਗਲਤਫਹਿਮੀ ਆਪਣੇ ਦਿਮਾਗ 'ਚ ਪਾਲ ਕੇ ਬੈਠੀ ਹੋਈ ਆ? ਤੂੰ ਦੋ ਦਿਨ ਛੱਡ, ਦੋ ਮਹੀਨੇ ਰਹਿ, ਇਹ ਤੇਰਾ ਹੀ ਘਰ ਹੈਗਾ ਵੈ, ਤੂੰ ਕਿਸੇ ਨੂੰ ਪੁੱਛ ਕੇ ਥੋੜੀ ਰਹਿਣਾ ਹੈ। ਰਾਜੀ ਖੁਸ਼ੀ ਤਾਂ ਧੀ ਭੈਣ ਭਾਵੇਂ ਸਾਰੀ ਉਮਰ ਰਹਿ ਕੇ ਰਹਿ ਲਵੇ, ਕੋਈ ਗੱਲ ਨਹੀਂ ਅੱਡੀ ਗੀ। ਤੂੰ ਕਿਹੜੀ ਗੱਲੋਂ ਤਾਪ ਚੜਾਈ ਰੱਖਦੀ, ਕਿਉਂ ਇੰਨਾ ਗੁੱਸਾ ਰੱਖਦੀ ਆ? ਤੇਰਾ ਭਤੀਜਾ ਕੱਲਾ ਕੱਲਾ ਤੇਰਾ ਭਤੀਜਾ ਹੈ, ਤੂੰ ਉਹਨਾਂ ਲਾਡ ਪਿਆਰ ਕਰ। ਭੂਆ ਤੇ ਭਤੀਜੇ ਦੀ ਤੇ ਬੰਦੀ ਬਥੇਰੀ ਹੈ, ਤੂੰ ਗੁੱਸਾ ਹੀ ਰੱਖਦੀ ਹਰ ਟਾਈਮ, ਕੀ ਨਾਰਾਜ਼ਗੀ ਰੱਖਦੀ ਆ ਮਨ 'ਚ?
ਬਸ ਕਰੋ ਭਾਬੀ, ਵਜ੍ਹਾ ਚਾਹੀਦੀ ਬੋਲਣ ਲਈ ਤੁਹਾਨੂੰ ਕਿ ਕੋਈ ਨਾ ਕੋਈ ਲੱਭੇ ਤੇ ਬੋਲੇ।
ਮੇਰੀ ਗੱਲ ਸੁਣ ਅੰਸ਼, ਜ਼ਿਆਦਾ ਮਾਰਿਆ ਹੈ? ਚੱਲ ਤੂੰ ਪਾਪਾ ਨੂੰ ਨਾ ਦੱਸੀ, ਉਹਦੇ ਮਨ 'ਚ ਵਹਿਮ ਆ ਕਿ ਖਰੇ ਅਸੀਂ ਇਹਦੇ ਭਰਾ ਨੂੰ ਸ਼ਿਕਾਇਤ ਲਾਵਾਂਗੇ, ਪਰ ਆਪਾਂ ਕਿਸੇ ਨੂੰ ਕੁਛ ਨਹੀਂ ਕਹਿਣਾ ਹੈਗਾ। ਤੂੰ ਵੀ ਨਾ ਨਾ ਸ਼ਰਾਰਤਾਂ ਕਰਿਆ ਕਰ, ਜੇ ਫੋਨ ਦਾ ਜ਼ਿਆਦਾ ਨੁਕਸਾਨ ਹੋ ਜਾਂਦਾ ਤੇਰੇ ਪਿਓ ਨੂੰ ਭਰਨਾ ਪੈਣਾ ਸੀ। ਇਹ ਤਾਂ ਬਸ ਤਪੀ ਰਹਿੰਦੀ ਹੈ, ਮੈਂ ਵੀ ਨੀ ਇਹਨੂੰ ਕੁਛ ਕਹਿ ਸਕਦੀ। ਵੱਡੀ ਭੂਆ ਹੈਗੀ ਨਾ ਘਰ, ਜਾ ਕੇ ਕਹਿ ਦੇ ਉਹਨੂੰ, ਪਰ ਉਹਦੇ ਸਾਹਮਣੇ ਨਾ ਕਹੀਂ, ਚੰਗਾ? ਆ ਜਾ।
ਆਵਾਜ਼ਾਂ ਕਾਹਦੀਆਂ ਆਉਂਦੀਆਂ ਸੀ?
ਵੱਡੀ ਭੂਆ, ਮੈਂ ਨਾ ਤੁਹਾਡੇ ਨਾਲ ਇੱਕ ਗੱਲ ਕਰਨੀ ਸੀ।
ਕੀ ਹੋਇਆ ਅੰਸ਼, ਬੋਲ ਤੇ ਸਹੀ।
ਮੈਨੂੰ ਨਾ ਅੱਜ ਸਿਮਰਤ ਭੂਆ ਨੇ ਬਹੁਤ ਕੁੱਟਿਆ ਵਾ।
ਸਿਮਰਤ ਨੂੰ ਤੇ ਜਮਾ ਹੀ ਅਕਲ ਨਹੀਂ ਹੈਗੀ। ਤੂੰ ਨਾ ਉਹਨੇ ਦਿਨ ਬਚ ਕੇ ਹੀ ਰਹਿ, ਉਹਦੇ ਅੱਗੇ ਤੇ ਕੋਈ ਹੱਥ ਨਹੀਂ ਹੈਗਾ। ਕਦੀ ਕੁਛ ਕਰਦੀ ਆ, ਕਦੀ ਕੁਛ ਕਰਦੀ ਆ। ਹੁਣ ਤੈਨੂੰ ਮਾਰਿਆ ਵਾ? ਕਿਹੜੀ ਗੱਲੋਂ?
ਹਾਂਜੀ। ਮੈਂ ਨਾ ਉਹਨਾਂ ਪਿਆ ਮੇਰੇ ਕੋਲ ਹੱਥ ਵੱਜ ਗਿਆ, ਉਹਨਾਂ ਦਾ ਫੋਨ ਡਿੱਗ ਗਿਆ।
ਤੇ ਤੂੰ ਕਹਿਣਾ ਸੀ ਨਾ ਮੈਂ ਜਾਣ ਕੇ ਨਹੀਂ ਮਾਰਿਆ, ਵੈਸੇ ਵੱਜ ਗਿਆ ਵਾ।
ਉਹਨਾਂ ਨੇ ਕੋਈ ਮੇਰੀ ਗੱਲ ਨਹੀਂ ਸੁਣੀ, ਸਿੱਧਾ ਹੀ ਮਾਰਤਾ ਮੈਨੂੰ।
ਚੱਲ ਕੋਈ ਗੱਲ ਨੀ, ਆਇਆ ਲੰਮੇ ਪੈ ਜਾ ਇੱਥੇ, ਦਫਾ ਕਰ ਪਰੇ।
ਦੱਸ ਕਿੰਨਾ ਗਾਹ ਕਮਰੇ 'ਚ ਪਾ ਕੇ ਰੱਖਿਆ ਹੋਇਆ ਵਾ।
ਬਸ ਕਰੋ, ਰਹਿਣ ਦਿਓ, ਮੈਂ ਥੋੜਾ ਟਾਈਮ ਲੇਟਣਾ ਵਾ। ਸਵੇਰ ਦਾ ਤੁਸੀਂ ਕਮਰਾ ਸਾਫ਼ ਨਹੀਂ ਕੀਤਾ, ਹੁਣ ਤੁਸੀਂ ਕਮਰਾ ਸਾਫ਼ ਕਰਨ ਦੇ ਪੈਂਦੇ ਜੇ।
ਮੈਂ ਦੋ ਮਿੰਟ ਰੁਕ ਜਾ, ਮੈਂ ਚੱਦਰ ਝਾੜ ਦੇਨੀ ਆ।
ਉਹ ਕੋਈ ਗੱਲ ਨਹੀਂ ਭਾਬੀ, ਜੇ ਤੁਹਾਨੂੰ ਇੰਨਾ ਹੁੰਦਾ ਨਾ ਕਿ ਸਿਮਰਤ ਨੇ ਲੰਮੇ ਵੀ ਪੈਣਾ ਤਾਂ ਤੁਸੀਂ ਸਵੇਰ ਦਾ ਕਰ ਲੈਂਦੇ। ਇਹ ਜਾਣ ਬੁੱਝ ਕੇ ਤੁਹਾਡੇ ਨਾਲ ਚੋਚ ਲਈ ਆ ਬਸ ਕਿ ਇਹ ਕਰ ਨਹੀਂ ਸਕਦੇ। ਸਾਈਡ ਹੋ ਲੰਘੋ।
ਸਿਮਰਤ, ਕੀ ਕਰੀ ਜਾਂਦੀ ਆ ਤੂੰ ਦੱਸ ਹੈਂ? ਜੇ ਮੈਂ ਕੋਈ ਰੋਟੀ ਪਾਣੀ ਵੱਲੋਂ ਕੁਛ ਕਰ ਦਵਾਂ ਤਾਂ ਤੈਨੂੰ ਉਹ ਨਹੀਂ ਪਸੰਦ ਆਂਦਾ, ਜੇ ਮੈਂ ਕੰਮ ਕਰਨ ਆਉਂਦੀ ਤਾਂ ਤੂੰ ਮੈਨੂੰ ਉਸ ਗੱਲ ਤੇ ਡੱਕਣ ਲੱਗ ਪੈਂਦੀ ਆ। ਦੱਸ ਕਿਸੇ ਗੱਲ ਦਾ ਭੈਣੇ ਤੈਨੂੰ ਗੁੱਸਾ ਚੜਿਆ ਰਹਿੰਦਾ ਹੈਗਾ ਵਾ ਹੈਂ?
ਮੈਨੂੰ ਤੁਹਾਡੇ ਤੇ ਨਾ ਕਿਸੇ ਵੀ ਗੱਲ ਦਾ ਕੋਈ ਗੁੱਸਾ ਨਹੀਂ ਹੈ, ਬਸ ਜਦੋਂ ਮੈਂ ਕੋਈ ਕੰਮ ਕਰਨਾ ਹੁੰਦਾ ਨਾ, ਉਹਦੇ ਵਿੱਚ ਨਾ ਆ ਕੇ ਆਪਣੀ ਟੰਗ ਜਿਹੀ ਨਾ ਅੜਾਇਆ ਕਰੋ, ਇਹ ਨੀ ਮੈਨੂੰ ਚੰਗੇ ਲੱਗਦੀਆਂ। ਜੇ ਮੈਂ ਰਸੋਈ 'ਚ ਜਾਂਦੀ ਤਾਂ ਤੁਸੀਂ ਮੇਰੇ ਮਗਰ ਆ ਜਾਂਦੇ ਜੇ, ਜੇ ਮੈਂ ਉੱਥੇ ਫੋਨ ਚਲਾਉਂਦੀ ਸੀ, ਅੰਸ਼ ਨੇ ਆ ਕੇ ਵਿੱਚ ਆਹ ਫੋਨ ਮੇਰਾ ਤੋੜਤਾ ਤਾਂ ਤੁਸੀਂ ਆ ਕੇ ਵਿੱਚ ਬੋਲਣ ਦੇ ਪਏ। ਹੁਣ ਜੇ ਮੈਂ ਇੱਧਰ ਆ ਕੇ ਲੰਮੇ ਪੈਣਾ, ਮੇਰੇ ਤੋਂ ਪਹਿਲਾਂ ਤੁਸੀਂ ਆ ਕੇ ਖੜੇ ਜੇ ਇੱਥੇ।
ਨਾ ਨਾ ਨਾ, ਮੈਂ ਜਾਣ ਬੁੱਝ ਕੇ ਨਹੀਂ ਆਈ। ਮੈਂ ਕਿਹਾ ਮੁੜ ਕੇ ਮੈਂ ਰਸੋਈ 'ਚ ਵੜ ਜਾਣਾ ਮੈਂ ਫੇਰ ਕਮਰਾ ਰਹਿ ਨਾ, ਚੱਲ ਮੈਂ ਪਹਿਲਾਂ ਕਮਰਾ ਸਾਫ਼ ਕਰ ਦਵਾਂ।
ਹੂੰ।
ਹੋਰ ਤਾਂ ਕੋਈ ਗੱਲ ਨਹੀਂ ਮੇਰੀ ਭੈਣ, ਮੈਨੂੰ ਦੋ ਮਿੰਟ ਦੇ, ਮੈਂ ਝੱਟ ਕਮਰਾ ਸਾਫ਼ ਕਰ ਦੇਣਾ। ਮੈਂ ਮਸ਼ੀਨ ਵੀ ਲਾਣੀ ਕੱਪੜਿਆਂ ਦੀ, ਤੂੰ ਮੈਨੂੰ ਦੋ ਮਿੰਟ ਦੇ ਦੇ ਬਸ।
ਅੱਛਾ, ਜੇ ਤੁਹਾਨੂੰ ਇੰਨਾ ਹੀ ਹੋਵੇ ਨਾ, ਤੁਹਾਨੂੰ ਵੀ ਪਤਾ ਮੈਂ ਸਵੇਰ ਦੇ ਬ੍ਰੈਡ ਹੀ ਖਾਦੇ ਨਾ, ਤੁਸੀਂ ਰੋਟੀ ਦਾ ਕਿਉਂ ਨਹੀਂ ਫਿਰ ਕੀਤਾ?
ਬਹੁਤ ਤੂੰ ਹੀ ਤੇ ਕਿਹਾ ਸੀ ਅੱਜ ਮੇਰਾ ਦਿਲ ਨਹੀਂ ਕਰਦਾ ਪਿਆ, ਸਾਰਿਆਂ ਨੇ ਰੋਟੀ ਖਾ ਲਈ, ਤੇਰਾ ਤੂੰ ਕਿਹਾ ਦਿਲ ਨਹੀਂ ਕੀਤਾ, ਤੇ ਮੈਂ ਕਿਹਾ ਚੱਲ ਕੋਈ ਨਹੀਂ, ਪੁੱਛ ਕੇ ਕੁਝ ਹੋਰ ਬਣਾ ਦਾਂਗੀ ਤੈਨੂੰ। ਮੈਂ ਤੇਰੇ ਵੱਲ ਪੁੱਛਣ ਆਈ, ਤੂੰ ਘਰ ਹੀ ਨਹੀਂ ਸੀਗੀ। ਹੁਣ ਦੱਸ ਦੇ, ਮੈਂ ਹੁਣ ਬਣਾ ਦੇਣੀ, ਕੀ ਖਾਣਾ ਈ ਦੱਸ।
ਮੈਂ ਤੁਹਾਡੇ ਹੱਥੋਂ ਨਾ ਕੋਈ ਵੀ ਚੀਜ਼ ਨਹੀਂ ਖਾਣੀ, ਜਿਹੜੀ ਚੀਜ਼ ਦੀ ਮੈਨੂੰ ਲੋੜ ਹੋਊਗੀ ਨਾ, ਮੈਂ ਆਪੇ ਬਣਾ ਲਿਆ ਕਰੂੰਗੀ।
ਚੰਗਾ ਭੈਣ।
ਮੰਮੀ, ਛੇਤੀ ਛੇਤੀ ਹੋ ਜਾਣਾ, ਉਹ ਟਿਊਸ਼ਨ ਵਾਲੀ ਦਾ ਫੋਨ ਆ ਗਿਆ।
ਮੈਂ ਵੀ ਉਹੀ ਸੋਚਣੀ ਆ, ਸਬਜ਼ੀ ਤਾਂ ਬਣ ਗਈ ਆ, ਚੱਲ ਮੈਂ ਤੇਰੀ ਭੂਆ ਨੂੰ ਕਹਿ ਦੇਣੀ ਮਾੜੇ ਜਿਹੇ ਚੌਲ ਹੀ ਹੈ, ਹੈਨਾ? ਆ ਜਾ।
ਚਲੋ।
ਸਿਮਰਤ, ਗੱਲ ਸੁਣੀ ਜਰਾ।
ਹਾਂਜੀ, ਦੱਸੋ।
ਇੱਕ ਕੰਮ ਕਰਦੇ ਭੈਣ, ਜੇ ਤੂੰ ਕਹਿੰਨੀ ਐ ਕਿ ਮੈਨੂੰ ਜੋ ਦਿਲ ਕਰੇਗਾ ਖਾਣ ਨੂੰ ਮੈਂ ਆਪਣਾ ਬਣਾ ਲਾਂਗੀ, ਤੇ ਲੱਗਦੇ ਹੱਥ ਚੌਲ ਨਾ ਭਿਓਏ ਪਏ ਹੋਏ ਨੇ, ਰਾਜਮਾ ਮੈਂ ਬਣਾਤੇ ਨੇ, ਜਰਾ ਚੌਲਾਂ ਨੂੰ ਜਾਂ ਤੜਕਾ ਲਾ ਦੇ ਜਾਂ ਪਿੱਛ ਵਾਲੇ ਬਣਾ ਲਾ, ਜਿਵੇਂ ਤੇਰਾ ਦਿਲ ਕਰਦਾ ਹੈ। ਐ ਨਾ ਇਹਦੀ ਟਿਊਸ਼ਨ ਤੇ ਜਰਾ ਜਾਣਾ ਗੱਲ ਕਰਨ ਵਾਸਤੇ, ਮੈਡਮ ਬੜਾ ਹੀ ਲਾਂਭਾ ਦੇਣ ਡਈ ਸੀ, ਤੇ ਮੈਂ ਕਿਹਾ ਜਰਾ ਮੈਂ ਗੱਲ ਕਰ ਆਵਾਂ, ਪਤਾ ਨਹੀਂ ਬੱਚਿਆਂ ਬੱਚਿਆਂ 'ਚ ਕੋਈ ਅਣਬਣ ਹੋ ਗਈ ਸੀ ਉੱਥੇ, ਤੇ ਮਾੜਾ ਜਿਹਾ ਕੰਮ ਕਰਦੇ ਇੰਨਾ ਕੁ, ਨਹੀਂ ਤੇ ਦੀਦੀ ਦੀ ਦਵਾਈ ਵੀ ਹੈ, ਮੁੜ ਕੇ ਰੋਟੀ ਲੇਟ ਹੋ ਜਾਏਗੀ।
ਵਾਹ ਭਾਬੀ, ਇੱਕ ਗੱਲ ਤੇ ਮੈਂ ਸਮਝ ਹੀ ਗਈ ਕਿ ਤੁਸੀਂ ਨਾ ਬੜੇ ਚਲਾਕ ਜੇ। ਮੈਂ ਤੇ ਬਸ ਜੇ ਕਿਹਾ ਸੀ ਕਿ ਜਿਹੜੀ ਚੀਜ਼ ਦੀ ਮੈਨੂੰ ਲੋੜ ਹੋਊਗੀ ਮੈਂ ਆਪੇ ਬਣਾ ਲੂੰਗੀ, ਤੁਸੀਂ ਤੇ ਬਹਾਨਾ ਲੱਭ ਲਿਆ ਕਿ ਇੰਨੇ ਬਾਈ ਨਾਲੇ ਸਾਡਾ ਵੀ ਹੋ ਜਾਇਆ ਕਰੂਗਾ ਤੇ ਨਾਲੇ ਆਪਣਾ ਵੀ ਕਰਕੇ ਖਾ ਲਿਆ ਕਰੂਗੀ। ਮੈਂ ਨਾ ਆਪਣੇ ਪੇਕਿਆਂ ਘਰ ਨਾ ਚਾਰ ਦਿਨ ਰਹਿਣ ਆਈ ਆ, ਠੀਕ ਆ? ਤੇ ਚਾਰ ਦਿਨ ਰਹਿਣ ਦਾ ਮਤਲਬ ਇਹ ਨਹੀਂ ਕਿ ਮੈਂ ਤੁਹਾਡੇ ਘਰ ਦਾ ਕੰਮ ਕਰਦੀ ਫਿਰੂੰਗੀ।
ਸਿਮਰਤ ਭੈਣ, ਮੈਂ ਤੈਨੂੰ ਕਿਹੜਾ ਕੰਮ ਇਹੋ ਜਿਹਾ ਕਹਿਤਾ? ਮੈਂ ਤਾਂ ਸਿਰਫ ਤੈਨੂੰ ਇਹ ਕਿਹਾ ਕੁੱਕਰ 'ਚ ਜਾਂ ਚੌਲ ਪਾ ਕੇ ਵਿਸਲ ਮਰਵਾ ਦੇ, ਚਾਹੇ ਪਿੱਛ ਵਾਲੇ ਬਣਾ ਦੇ, ਜਿਵੇਂ ਲੱਗੇ, ਉਹ ਤਾਂ ਦਸਾਂ ਮਿੰਟਾਂ 'ਚ ਬਣ ਜਾਂਦੇ ਨੇ। ਹੋਰ ਕੋਈ ਕੰਮ ਮੈਂ ਤੈਨੂੰ ਨਹੀਂ ਕਹਿੰਦੀ ਵੀ ਕਰਨ ਵਾਸਤੇ। ਇਹਦੀ ਮੈਡਮ ਨਾ ਨਾ ਬੁਲਾਉਂਦੀ ਹੁੰਦੀ ਤੇ ਮੈਂ ਤੈਨੂੰ ਬਿਲਕੁਲ ਨਹੀਂ ਸੀ ਇਹ ਗੱਲ ਕਹਿਣੀ। ਤੇ ਤੈਨੂੰ ਪਤਾ ਹੈ ਦੀਦੀ ਕੋ ਮੈਂ ਕਦੀ ਕੰਮ ਨਹੀਂ ਲਿੱਤਾ, ਦੀਦੀ ਕਹਿਣ ਵੀ ਮੈਂ ਤਾਂ ਵੀ ਨਾ ਉਹਨਾਂ ਕੋ ਕੰਮ ਲਵਾਂ। ਤੂੰ ਤੇ ਚੱਲ ਇੱਥੇ ਕੰਮ ਕਰਦੀ ਰਹੀ ਹੈ ਮੇਰੇ ਨਾਲ ਪਹਿਲਾਂ ਵੀ ਜਦੋਂ ਕੁਆਰੀ ਸੀ, ਅੱਜ ਵਿਆਹੀ ਗਈ ਆ ਤੇ ਉਹਦਾ ਕੀ ਹੈ, ਤੂੰ ਕੰਮ ਨਹੀਂ ਕਰ ਸਕਦੀ?
ਵਾਹ, ਦੀਦੀ ਨੂੰ ਤੁਸੀਂ ਤਦ ਨਹੀਂ ਕਹਿੰਦੇ ਕਿਉਂਕਿ ਦੀਦੀ ਇਸ ਘਰ 'ਚ ਰਹਿੰਦੀ, ਮੈਂ ਬਾਹਰੋਂ ਆਉਂਦੀ ਹਾਂ, ਮੈਂ ਇਸ ਘਰ ਦੀ ਨਹੀਂ ਹਾਂ? ਤੁਸੀਂ ਮੈਨੂੰ ਤਦ ਕੰਮ ਕਹਿੰਦੇ ਜੇ। ਭਾਬੀ, ਇਹ ਜਿਹੜੇ ਤੁਸੀਂ ਪਖੰਡ ਫੜੇ ਨਾ ਕਿ ਹਾਂ ਕਿ ਟਿਊਸ਼ਨ ਤੋਂ ਫੋਨ ਆ ਗਿਆ ਜਾਂ ਬਾਹਰੋਂ ਮੈਂ ਇੱਦਾਂ ਚੱਲ ਜਾ ਜਾਂ ਉੱਦਾਂ ਚੱਲ ਜਾ, ਇਹ ਸਿਰਫ ਨਾ ਤੁਹਾਡੇ ਪਖੰਡ ਆ ਕੰਮ ਤੋਂ ਬਚਣ ਲਈ। ਤੇ ਮੇਰੀ ਗੱਲ ਸੁਣ ਲਓ, ਜੇ ਤੁਹਾਨੂੰ ਇੰਨਾ ਹੀ ਆਉਂਦਾ ਵਾ ਨਾ ਤਾਂ ਤੁਸੀਂ ਆਪ ਹੀ ਚੱਲ ਜਾਓ।
ਲੈ ਸਿਮਰਤ, ਜੇ ਤੂੰ ਆਪਣੇ ਪੇਕੇ ਘਰ ਰਹਿ ਨਹੀਂ ਆ, ਆਰਾਮ ਕਰਨਾ ਜਾਣਨੀ ਆ, ਖਾਣਾ ਪੀਣਾ ਜਾਣਨੀ, ਤੇ ਨਾਲ ਲਾ ਕੇ ਕੰਮ ਕਰ ਦੇਂਗੀ ਤੇ ਕੀ ਹੋ ਜਾਏਗਾ, ਦੱਸ ਹੈ?
ਭਾਬੀ, ਜਿੰਨਾ ਕੁ ਮੈਂ ਕਰਦੀ ਨਾ, ਮੇਰੇ ਲਈ ਓਨਾ ਹੀ ਬਹੁਤ ਆ। ਉੱਥੇ ਵੀ ਮੈਂ ਪਿੱਛੇ ਕਰਦੀ ਆਈ ਤੇ ਹੁਣ ਮੈਂ ਇੱਥੇ ਆ ਕੇ ਵੀ ਕਰੂੰਗੀ ਨਾ, ਤੇ ਮੇਰੇ ਤੋਂ ਇੰਨਾ ਵਜਨ ਨਹੀਂ ਲਿਆ ਜਾਂਦਾ।
ਤੇ ਫਿਰ ਕੀ ਹੋਇਆ? ਮੈਂ ਵੀ ਤਾਂ ਕਰਨ ਨਹੀਂ ਆ, ਮੈਂ ਤਾਂ ਪੇਕੇ ਜਾ ਕੇ ਵੀ ਕੰਮ ਕਰ ਲੈਣੀ ਹੁੰਦੀ ਆ, ਇਹ 'ਚ ਕਿਹੜੀ ਗੱਲ ਹੈ?
ਆਹੋ ਸੱਚ, ਪੇਕੇ। ਮੈਨੂੰ ਤਾਂ ਲੱਗਦਾ ਤੁਸੀਂ ਨਾ ਇਸੇ ਗੱਲ ਦਾ ਫਾਇਦਾ ਉਠਾਉਂਦੇ ਜੇ ਕਿ ਸਿਮਰਤ ਹੁਣ ਚਾਰ ਦਿਨ ਆਈ ਆ ਤੇ ਚਾਰ ਦਿਨ ਮੈਂ ਪੇਕੇ ਲਾਵਾਂ। ਤੁਸੀਂ ਨਾ ਏਦਾਂ ਕਰੋ, ਸਾਡੇ ਪਰਿਵਾਰ ਨਾਲ ਕਰੋ ਲੜਾਈ ਤੇ ਚਾਰ ਦਿਨ ਆਪਣੇ ਪੇਕੇ ਲਾ ਆਓ। ਇੰਨੇ ਭਾਈ ਨਾਲ ਤੁਹਾਡੇ ਵੀ ਸ਼ੌਂਕ ਪੂਰੇ ਹੋ ਜਾਣਗੇ ਘਰ 'ਚ ਰਹਿਣ ਦੇ।
ਸਿਮਰ, ਦਿਮਾਗ ਹੀ ਖਰਾਬ ਹੋ ਗਿਆ ਤੇਰਾ। ਕਦੋਂ ਦੀ ਤੇਰੇ ਮੂੰਹ ਵੱਲ ਵੇਖਣ ਡਈ ਆ ਮੈਂ। ਬਕਵਾਸ ਕਰੀ ਤੁਰੀ ਜਾਂਦੀ ਆ, ਕਰੀ ਤੁਰੀ ਜਾਂਦੀ ਆ।
ਦੀਦੀ, ਰਹਿਣ ਦੋ, ਕੁਛ ਨਾ ਬੋਲੋ।
ਚੁੱਪ ਕਰ ਜਾਂਦੀ ਤੂੰ।
ਬਸ ਕਰਵਾਤਾ ਨਾ।
ਮੈਂ ਹੋਰ ਮਾਰਨੀ ਚਪੇੜ ਇੱਕ ਬੂਥੇ ਤੇਰੇ ਤੇ।
ਦੀਦੀ, ਮੈਨੂੰ ਕਹਿੰਦੇ ਜੇ ਤੁਸੀਂ ਇਹਨੂੰ ਸਮਝਾਓ ਹਾਂ, ਤੁਹਾਨੂੰ ਪਤਾ ਵੀ ਆ ਕਿ ਕੋਈ ਨਾ ਕੋਈ ਬਹਾਨਾ ਲੱਭਦੀ ਆ।
ਚੁੱਪ ਕਰ ਜਾ, ਤੈਨੂੰ ਮੈਂ ਕਹਿ ਤਾ ਹੀ ਹੁਣ। ਚੁੱਪ। ਜੇ ਸਹੁਰੇ ਘਰ ਆ ਤੇ ਸਹੁਰੇ ਘਰ ਤੇਰੀ ਨਹੀਂ ਬਣਦੀ, ਉੱਥੋਂ ਦੂਜੇ ਦਿਨ ਬੋਰੀ ਬਿਸਤਰਾ ਚੁੱਕ ਕੇ ਤੇ ਇੱਥੇ ਆ ਜੰਨੀ ਆ। ਤੇ ਜੇ ਇੱਥੇ ਆਈ ਆ ਤੇ ਭਰਜਾਈ ਨਾਲ ਤੇ ਭੈਣ ਨਾਲ ਤੇ ਚੱਜ ਨਾਲ ਕੱਟ ਲਾ। ਇੱਥੇ ਤੈਨੂੰ ਉਹ ਕੀ ਦਿੱਕਤ ਦੇਣ ਡਈ ਆ? ਤਿੰਨ ਟਾਈਮ ਤੈਨੂੰ ਰੋਟੀ ਬਣਾ ਕੇ ਖਵਾਉਣ ਡਈ ਆ, ਚੌਲ ਕਵੇਂ ਚੌਲ ਬਣਾਉਂਦੀ ਆ, ਚਾਹ ਕਵੇਂ ਚਾਹ ਬਣਾਉਂਦੀ ਆ, ਜੋ ਤੂੰ ਕਵੇਂ ਉਹੋ ਹੀ ਬਣਾਉਂਦੀ ਆ। ਰਾਤ ਨੂੰ ਸਬਜ਼ੀ ਬਣਦੀ ਆ, ਤੈਨੂੰ ਪੁੱਛ ਕੇ ਬਣਦੀ ਆ। ਮੇਰੀ ਸਮਝ ਤੋਂ ਬਾਹਰ ਆ ਕਿ ਤੂੰ ਚਾਹੁੰਦੀ ਕੀ ਆ, ਫਿਰ ਵੀ ਤੂੰ ਬੋਲੀ ਜਾਨੀ, ਬੋਲੀ ਜਾਨੀ ਆ। ਇੱਥੇ ਆਣ ਕੇ ਉਹਨੂੰ ਕੀ ਕਹਿਣ ਡਈ ਆ? ਪੇਕੇ ਜਾ ਕੇ ਬਹਿ ਜਾ। ਇੱਥੇ ਭਰਾ ਭਰਜਾਈ ਚ ਵੀ ਕਲੇਸ਼ ਪਾਉਣ ਲੱਗੀ ਹੁਣ।
ਤੁਹਾਡੇ ਸਾਹਮਣੇ ਹੀ ਆ, ਜੇ ਤੁਸੀਂ ਸੁਣਨ ਨਹੀਂ ਦੇ ਮੈਨੂੰ ਕਿਹੜਾ ਮਿਹਣਾ ਮਾਰਿਆ ਨੇ ਪੇਕਿਆਂ ਦਾ, ਸੌਰੀ ਸਹੁਰਿਆਂ ਦਾ, ਤੇ ਤੁਸੀਂ ਆਪ ਵੇਖ ਲਓ ਕੀ ਗੱਲ। ਇਹ ਇਹ ਤੇਰੀ ਭਾਬੀ ਆ, ਕਹਿੰਦੇ ਭਾਬੀਆਂ ਮਾਵਾਂ ਸਮਾਨ ਹੁੰਦੀਆਂ। ਕਾਹਦੀ ਮੇਰੀ ਮਾਂ ਵਾ ਇਹ? ਤੇ ਆਪ ਮੈਨੂੰ ਗੱਲਾਂ ਬਾਤਾਂ ਕਰਦੀ ਹੈ।
ਉਹਨੇ ਤੈਨੂੰ ਕੋਈ ਮਿਹਣਾ ਨਹੀਂ ਮਾਰਿਆ, ਉਹਨੇ ਤੈਨੂੰ ਕੰਮ ਕਿਹਾ ਸੀ। ਮੈਂ ਉੱਥੇ ਖਲੋਤੀ ਸਾਰਾ ਕੁਝ ਸੁਣਦੀ ਪਈ ਹਾਂ। ਹੁਣ ਨਾ ਤੂੰ ਆਪਣਾ ਬੋਰੀ ਬਿਸਤਰਾ ਚੁੱਕ ਤੇ ਆਪਣੇ ਸਹੁਰੇ ਘਰ ਚੱਲ। ਉੱਥੇ ਤੇਰੇ ਨਾਲ ਜੋ ਕਰਦੇ ਆ ਨਾ, ਉਹ ਸਹੀ ਕਰਦੇ ਆ। ਉੱਥੇ ਵੀ ਤੇਰੀ ਗਿੱਠ ਲੰਮੀ ਜ਼ਬਾਨ ਆ ਤੇ ਉੱਥੇ ਤੂੰ ਤਾਂ ਨਹੀਂ ਵੱਸਦੀ। ਸਾਰਾ ਕੁਝ ਪਤਾ ਲੱਗ ਗਿਆ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਗਿਆ। ਤੇ ਇੱਥੇ ਭੈਣ ਉਹਨਾਂ ਦਾ ਘਰ ਨਾ ਖਰਾਬ ਕਰ। ਇੰਨੇ ਸਾਲ ਹੋ ਗਏ ਆ ਮੈਂ ਨਾਲ ਰਹਿਣ ਡਈ ਆ, ਆਖਾਂ ਕਦੀ ਮੈਂ ਫਿੱਟੇ ਮੂੰਹ ਤੱਕ ਕਿਹਾ ਹੋਵੇ? ਉਹ ਕੰਮ ਨਾ ਵੀ ਕਰੇ ਨਾ ਤੇ ਚੁੱਪ ਮੈਂ ਕਰ ਲੈਂਦੀ ਆ। ਇੰਨਾ ਸਾਡੇ 'ਚ ਪਿਆਰ, ਅਸੀਂ ਰੋਟੀ ਨਹੀਂ ਖਾਂਦੀ ਇੱਕ ਦੂਜੇ ਤੋਂ ਬਿਨਾਂ। ਤੇ ਤੂੰ ਚਾਰ ਦਿਨ ਆ ਕੇ ਤੇ ਇੱਥੇ ਸਿਆਪੇ ਪਾਉਣ ਲੱਗੀ ਆ ਉਹਨਾਂ ਦੋਵਾਂ ਜੀਆਂ ਦੇ ਵਿੱਚ ਵੀ। ਆ ਬੱਚੇ ਦੇ ਮੂੰਹ ਵੱਲ ਵੇਖ, ਇਹਦੇ ਮਾਂ ਪਿਓ ਦੀ ਕੋਈ ਜ਼ਿੰਦਗੀ ਉਜਾੜਨ ਲੱਗੀ ਆ ਤੇ ਨਾਲ ਇਹਦੀ ਉਜਾੜਨ ਲੱਗੀ ਆ ਤੂੰ। ਬੋਲ।
ਸੌਰੀ ਦੀਦੀ, ਮੈਨੂੰ ਮਾਫ ਕਰ ਦਿਓ। ਮੈਨੂੰ ਨਹੀਂ ਪਤਾ ਸੀ ਕਿ ਇਹ ਮੇਰੀ ਜ਼ਬਾਨ ਹੈ ਨਾ ਜਿਹੜੀ, ਇਹ ਕਾਬੂ 'ਚ ਨਹੀਂ ਰਹਿੰਦੀ। ਮੇਰੇ ਖਿਆਲ ਨਾਲ ਇਸੇ ਕਰਕੇ ਨਾ ਮੇਰੀ ਸੱਸ ਨਾਲ, ਮੇਰੀ ਨਨਾਣ ਨਾਲ ਵੀ ਨਹੀਂ ਮੇਰੀ ਬਣਦੀ, ਕਿਉਂਕਿ ਮੈਂ ਬੋਲਣ ਲੱਗੇ ਸੋਚਦੀ ਨਹੀਂ ਕਿ ਅਗਲਾ ਬੰਦਾ ਕੌਣ ਮੇਰੇ ਸਾਹਮਣੇ ਖੜਾ, ਕੌਣ ਨਹੀਂ।
ਚੱਲ ਸਿਮਰਤ, ਕੋਈ ਗੱਲ ਨਹੀਂ, ਤੈਨੂੰ ਮਹਿਸੂਸ ਹੋ ਗਿਆ ਨਾ ਕਿ ਤੂੰ ਗੁੱਸੇ 'ਚ ਆ ਕੇ ਕਿੰਨਾ ਬੋਲ ਜਾਂਦੀ ਆ। ਚੱਲ ਭੈਣੇ, ਤੇਰਾ ਪੇਕਾ ਘਰ ਹੈ, ਅਸੀਂ ਸੁਣ ਲੈਨੇ ਆ, ਪਰ ਸਹੁਰੇ ਨਹੀਂ ਸੁਣਦੇ ਹੈਗੇ। ਚੱਲ ਤੂੰ ਗੁੱਸਾ ਨਾ ਕਰ, ਮੈਂ ਬਸ ਮੁੰਡੇ ਦੇ ਜਰਾ ਟਿਊਸ਼ਨ ਤੋਂ ਹੋਵਾਂ, ਮੈਂ ਆ ਕੇ ਆਪੇ ਚੌਲ ਬਣਾ ਲਾਂਗੀ। ਬਸ ਤੂੰ ਹੱਸਦੀ ਖੇਡਦੀ ਰਹਿ ਤੇ ਹੱਸਦੀ ਖੇਡਦੀ ਆਪਣੇ ਘਰ ਨੂੰ ਜਾ।
ਨਹੀਂ ਭਾਬੀ, ਕੋਈ ਨਾ, ਮੈਂ ਆਪੇ ਬਣਾ ਲੈਂਦੀ ਹਾਂ। ਮੈਂ ਫੁਲਕੇ ਵੀ ਲਾ ਲੂੰਗੀ ਤੇ ਚੌਲ ਵੀ ਬਣਾ ਲੂੰਗੀ।
ਤੇ ਨਾਲੇ ਕੱਲ ਆਪਣੇ ਕੱਪੜੇ ਪੈਕ ਕਰ ਤੇ ਆਪਣੇ ਘਰ ਜਾ, ਤੇ ਉਸ ਤੋਂ ਬਾਅਦ ਜੇ ਕੋਈ ਵੀ ਲਾਮਾ ਉੱਥੋਂ ਆਇਆ ਤੇ ਇੱਥੇ ਵੀ ਤੇਰੇ ਵਾਸਤੇ ਗੇਟ ਬੰਦ ਆ।
ਨਹੀਂ ਦੀਦੀ, ਮੈਂ ਹੁਣ ਤੁਹਾਨੂੰ ਕਦੇ ਵੀ ਕੋਈ ਸ਼ਿਕਾਇਤ ਦਾ ਮੌਕਾ ਨਹੀਂ ਦਊਂਗੀ, ਨਾ ਹੀ ਮੈਂ ਕਦੀ ਲੜ ਕੇ ਆਉਂਗੀ।
ਚੱਲ ਸ਼ੁਕਰ ਹੈ ਕਿਸੇ ਬਹਾਨੇ ਹੀ ਸੀ ਤੈਨੂੰ ਮਹਿਸੂਸ ਤੇ ਹੋਇਆ ਕਿ ਪਿੱਛੋਂ ਅਸੀਂ ਸੜਦੇ ਭਖਦੇ ਆਉਂਦੇ ਆ ਤੇ ਅੱਗੇ ਜਾ ਕੇ ਲੜਾਈਆਂ ਨਾ ਪਾਈਏ, ਨਹੀਂ ਤਾਂ ਘਰ ਉਹ ਵੀ ਉੱਜੜ ਜਾਂਦਾ ਹੈਗਾ ਵੈ। ਆਪਣਾ ਕਲਾ ਨਾ ਜਿਹੜੀ ਮਨ ਦੀ ਕਲੇ ਆਪਣੇ ਪੇਕੇ ਨਹੀਂ ਵਿਖਾਈ ਦੀ ਜਾ ਕੇ। ਆਪਣੀ ਦੀਦੀ ਕੋਲੋਂ ਸਿੱਖ ਕੁਛ। ਚੱਲ ਫਿਰ ਮੈਂ ਜਾਵਾਂ।
ਹੂੰ, ਤੇ ਹੋ ਆਓ।
ਠੀਕ ਹੈ, ਆਈ ਦੀਦੀ ਫਿਰ ਮੈਂ ਹੋ ਕੇ ਚਲਾਨ ਚ।